ਖਾ ਪੀ ਕੇ ਤੇ ਉਹ ਰੱਖਦੇ।
ਕਿੱਥੇ ਪਏ ਏਡੀ ਦੂਰ ਪਕੌੜੇ?
ਖਾ ਕੇ ਤੇ ਉੱਥੇ ਰੱਖਦੇ।
ਹੂੰ।
ਉਹਦਾ ਪਾ ਲਈ।
ਆ ਪਕੌੜੇ ਖਾ ਕੇ ਹਟੇ ਜੀ, ਜੇ ਕਿਆ ਹੈ ਉਸੀ ਜੇ ਡਰਾਈ ਫਰੂਟ। ਤੇ ਆ ਹੁਣ ਮੂੰਗਫਲੀ ਤੇ ਗਿਰੀਆਂ ਖਾ ਲਓ।
ਮੈਂ ਹਾਂ ਉਧਰੋਂ ਵਿਆਹ ਆਉਣ ਡਿਆ ਤੇ ਅਸੀਂ ਸੋਚਿਆ ਵੀ ਬੰਦਾ ਚੱਲ ਜਦੋਂ ਬੰਦਾ ਆ ਮਹੀਨੇ 2 ਮਹੀਨੇ ਹੁੰਦੇ ਨਾ, ਜਨਵਰੀ ਫਰਵਰੀ, ਹਾਂ, ਫਰਵਰੀ ਦਾ, ਜਨਵਰੀ ਫਰਵਰੀ ਦਾ ਆਖਣ ਡਈ ਆ, ਦਸੰਬਰ ਦਾ ਤੇ ਜਨਵਰੀ ਦਾ। ਇਹ ਮਹੀਨੇ ਦੇ ਵਿੱਚ ਬੰਦੇ ਨੂੰ ਸਵਾਹ ਡਾਈਟ ਰਹਿਣੀ।
ਹਾਂ।
ਹਨਾ?
ਅਲਸੀਆਂ ਖਾ ਲਓ।
ਅਲਸੀਆਂ ਖਾ ਲਓ। ਆਹ 2 ਮਹੀਨੇ ਤੇ ਖਾਣ ਦੇ, ਇਹੋ ਮਹੀਨੇ ਤੇ ਵਿਆਹ ਆ ਜਾਂਦੇ।
ਮੂੰਗਫਲੀ ਖਾ ਲਓ। ਖੋਏ ਖਾ ਲਓ। ਇਹ ਖਾਣ ਪੀਣ ਵਾਲਾ ਮਹੀਨਾ ਹੁੰਦੇ।
ਆਹੋ।
ਦੋ ਦਸੰਬਰ ਤੇ ਜਨਵਰੀ।
ਇਹਦੇ ਵਿੱਚ ਵਿਆਹ ਲੋਕੀ ਧਰਦੇ ਤੇ ਵਿਆਹ ਨਹੀਂ ਕਰਨੇ ਚਾਹੀਦੇ ਇਹਦੇ ਚ ਬੰਦੇ ਨੂੰ। ਕੋਈ ਨਾ ਧਰੇ ਵਿਆਹ ਇਹਦੇ ਵਿੱਚ, ਬੰਦਾ ਖਾਵੇ ਪੀਵੇ ਨਾਲੇ ਰਜਾਈਆਂ।
ਅਸੀਂ ਨਹੀਂ ਆਪਣੇ ਬੱਚਿਆਂ ਦੇ ਰੱਖਣੇ।
ਠੰਡ ਵਿੱਚ। ਹਾਂ।
ਅਸੀਂ ਰੱਖਦੇ ਆ ਕਹਿੰਦਾ ਚੜ੍ਹਦੇ ਅਕਤੂਬਰ, ਹਨਾ, ਜਾਂ ਉਧਰੋਂ ਮਾਰਚ ਹੋਲੀਆਂ 'ਚ।
ਹੋਲੀਆਂ ਤੋਂ ਪਹਿਲਾਂ ਪਹਿਲਾਂ।
ਜਾਂ ਹੋਲੀਆਂ ਤੋਂ ਪਹਿਲਾਂ।
ਫਰਵਰੀ ਚ।
ਤੇ 7 ਤਰੀਕ ਨੂੰ ਤਾਂ ਹੋਲੀਆਂ ਸਟਾਰਟ ਹੋ ਜਾਂਦੀਆਂ ਹੁੰਦੀਆਂ ਖਰੇ। 10 ਹੁੰਦੀਆਂ ਨਾ ਹੋਲੀਆਂ?
ਮਾਰਚ ਦੀ ਅੱਧੀ।
ਕਿ 7?
ਹੂੰ।
7 ਹੁੰਦੀਆਂ ਕਿ 10 ਹੁੰਦੀਆਂ ਹੋਲੀਆਂ?
ਪਤਾ ਨਹੀਂ, ਇਹ ਨਹੀਂ ਹੁੰਦੀਆਂ।
ਪਤਾ ਨੀ 7 ਹੁੰਦੀਆਂ ਜਾਂ ਅੱਠਵੇਂ ਦਿਨ ਹੁੰਦੀਆਂ। ਹੋਲਾ ਮਹੱਲਾ।
ਸੱਤ ਤੇ ਅੱਠਵਾਂ ਹੋਲਾ ਮਹੱਲਾ ਨਹੀਂ ਹੁੰਦਾ?
ਆਹੋ, 7 ਤੇ
ਆਹੋ, ਤੇ ਆ ਮਹੀਨੇ 'ਚ ਬੰਦਾ ਖਾਵੇ ਪੀਵੇ ਜੇ ਐਸ਼ ਕਰੇ, ਰਜਾਈਆਂ 'ਚ ਬੰਦਾ ਮੋਟਾ ਵੀ ਹੋ ਜਾਂਦਾ ਖਾ ਪੀ ਕੇ।
ਜਾਂ ਲਾਸਟ ਤੇ। ਮਾਰਚ ਤੇ ਵੀ ਲਾਸਟ ਤੇ ਠੀਕ ਹੈ, ਅਪ੍ਰੈਲ 'ਚ ਵੀ ਠੀਕ ਹਨਾ। ਪਰ ਉਦੋਂ ਉਦੋਂ ਲੋਕੀ ਨਹੀਂ ਕਰਦੇ, ਅਪ੍ਰੈਲ 'ਚ ਨਹੀਂ ਲੋਕੀ ਪਰ ਕਰਦੇ।
ਡਾਈਟ ਨਹੀਂ ਹੁੰਦੀ ਆਹ ਮਹੀਨੇ। ਇਹਨੇ ਚ ਸਗੋਂ ਜਿੰਨੀ ਅਸੀਂ ਇਹ ਡਾਈਟ ਕਰਨ ਦੀ ਕੋਸ਼ਿਸ਼ ਕਰਨੀ, ਉਹਨੇ ਚਾਹ ਪੀਣ ਨੂੰ ਜੀ ਕਰਦਾ, ਠੰਡ ਹੁੰਦੀ ਹੈ ਨਾ ਮਹੀਨੇ।
ਹੂੰ।
ਚਾਹ ਪੀਣ ਨੂੰ ਬੜਾ ਜੀ ਕਰਦਾ ਠੰਡ ਵਿੱਚ।
ਹੁਣ ਆ ਗਏ ਅਸੀਂ ਛੱਤ ਤੇ।
ਆਹ ਚਿੱਟੀ ਟੈਂਕੀ ਵਾਲਾ ਜਿਹਾ।
ਆਹ
ਹਾਂ, ਆਹ ਚਿੱਟੀ ਟੈਂਕੀ
ਕਿਹੜੀ ਕੋਠੀ ਕਹਿਣ ਡਈ?
ਇਹ ਇੱਧਰ ਦੀ ਹੈ ਨਾ।
ਵਾਲਾ। ਹਾਂ।
ਚਿੱਟੀ ਟੈਂਕੀ ਵਾਲੀ ਜਿੱਥੇ ਸਟੈਂਡ ਜਿਹਾ ਪਿਆ।
ਸਟੈਂਡ ਕਿੱਥੇ ਪਿਆ?
ਉਹ ਵੇ ਕੱਪੜਿਆਂ ਡਿਸ਼ ਲੱਗ।
ਇੱਕ ਤਾਂ ਉਰਲੀ ਹੈ ਨਾ।
ਉਹ ਹੋਈ ਆ ਜਾਂਦਾ।
ਇੱਕ ਤਾਂ ਉਰਲੀ ਜਿੱਥੇ ਕੱਪੜੇ ਪਏ ਸੁੱਕਣ।
ਦੋ ਆ ਚਿੱਟੀ।
ਇੱਕ ਉਹ ਪਰੇ।
ਇੱਕ ਤੇ ਪਲੇਟਾਂ ਲੱਗੀਆਂ ਇੱਕ ਨੂੰ ਤੇ। ਉਹ ਸਾਹਮਣੇ ਜਿੱਥੇ ਭਾਈ ਫਿਰਦਾ ਬੁੱਢਾ ਜਿਹਾ।
ਕਿਹੜਾ ਨੂੰ ਆਖਣ ਡਈ?
ਆਓ।
ਉਹ ਥੋੜਾ ਆਈ।
ਆਹ ਜਿਹੜੇ ਆ, ਆਹ ਜਿੱਥੇ ਕੱਪੜੇ ਸੁੱਕਣੇ ਪਏ।
ਹਾਂ, ਆ ਜਿਹੜੇ ਕੱਪੜੇ ਸੁੱਕਣੇ।
ਆ।
ਹਾਂ।
ਤੇ ਵੀ ਕਿੰਨਾ ਈ ਆ ਥਾਂ, ਕਿੰਨੀ ਵੱਡੀ ਕੋਠੀ ਆ।
ਆ ਵੀ ਕਿਸੇ ਦੇ
ਤੇ 6-7 ਲੱਖ ਦੀ ਵਿਕਦੀ, ਹੋਰ ਕੀ ਚਾਹੀਦਾ?
ਹਾਂ, ਇਹ ਵੀ ਵਿਕਣਾ।
ਸ਼ਹਿਰਾਂ 'ਚ ਕੌਣ 6-7 ਦੀ ਦੇਣ ਡਿਆ ਈ?
ਪਤਾ ਨੀ ਕਿੰਨੇ ਦੀ। ਪਤਾ ਨੀ ਕਿੰਨੇ ਦੀ, ਮੈਂ ਕਿਹਾ 6-7 ਦੀ ਨੀ ਹੋਣੀ। ਮਹਿੰਗੀ ਹੋਣੀ ਆ।
12-13 ਲੱਖ ਦੀ।
ਸ਼ਾਇਦ, ਪਤਾ ਨੀ, ਅਗਲੇ ਥੋੜੀ ਵੇਚਣੀ ਆ। ਉਹ ਤੇ ਗਈ ਆਪ। ਚਾਹ ਪੀਣੀ ਆ?
ਹਾਂ।
ਚਾਹ ਤਾਂ ਅੱਗੇ ਲੱਗ ਈ ਚਲ ਗਈ ਦੁਨੀਆ ਬੜੀ।
ਉਹ ਆਪ ਤੇ ਉਹਦਾ ਘਰ ਵਾਲਾ ਵਿਚਾਰੀ ਦਾ ਮਰ ਗਿਆ ਆਂਹਦੇ।
ਅੱਛਾ।
ਜਨਾਨੀ ਦਾ, ਤੇ ਉਹ ਗਈ ਪਿੰਡ, ਗਰਮੀਆਂ ਦੀ ਗਈ, ਅਜੇ ਤੱਕ ਨੀ ਆਈ।
ਜਿਹੜੇ ਕਿ ਤੂੰ ਕਹਿਣ ਡਈ ਕੋਠੇ ਵਿਕਾਊ ਆ।
ਉਹ ਪਤਾ ਨੀ ਏਦਾਂ ਹੀ ਆ। ਆਹੋ।
ਵੇਖ ਲਾ ਫਿਰ ਇੱਧਰ ਗਲੀ ਜਾਂਦੀ ਆ।
ਗਲੀ ਜਾਂਦੀ ਤਾਂ ਹੋ ਗਿਆ ਇਹ, ਮੈਂ ਤੇ ਪਲਕ ਰਾਤੀ।
ਦੋਵਾਂ ਸਾਈਡਾਂ ਨੂੰ ਜਾਂਦੀ।
ਨਹੀਂ। ਇੱਥੋਂ ਨੀ ਜਾਂਦੀ, ਆਹ ਨੀ ਜਾਂਦੀ।
ਹਾਂ।
ਆਹ ਤਾਂ ਇੱਥੇ ਖਤਮ ਹੋ ਜਾਂਦੀ ਆ, ਉਹ ਜਾਂਦੀ ਆ, ਉਹ ਉੱਥੇ ਤੱਕ ਜਾਂਦੀ ਆ, ਉਹ ਜਿੱਥੇ ਤੱਕ ਨੁੱਕਰ ਏ ਬਸ।
ਗਾੜੀ ਨੀ ਇੱਧਰ ਨੂੰ ਜਾਂਦੀ ਸੰਗਤਪੁਰੇ ਰੋਡ ਨੂੰ?
ਪਲਾਟਾਂ ਨੂੰ ਕੱਟਣਾ ਹਜੇ ਦੀਦੀ ਆਂਹਦੀ।
ਤੇ ਫਿਰ ਉਹ ਕਿੱਧਰੋਂ ਦੀ ਪੈਂਦੀ ਆ?
ਬਣੀ ਹੈਗੀ ਆ ਸੜਕ, ਪਰ ਜਾਂਦੀ ਨੀ ਕਿਸੇ ਪਾਸੇ।
ਉਹ ਚਿਮਣੀਆਂ ਜਿਹੀਆਂ ਕਾਹਦੀਆਂ ਸਕੂਲ ਤੇ ਘੁੰਮਣ ਡੀਆਂ? ਮੰਮੀ, ਉਹ ਕਾਹਦੀਆਂ ਘੁੰਮਣ ਡੀਆਂ ਜਿਹੜੀਆਂ ਚਿਮਣੀਆਂ ਜਿਹੀਆਂ ਉਹ?
ਆਹ ਮੈਂ ਵੀ ਆਖਣ ਦੀਦੀ ਨੂੰ ਪੁੱਛਣ ਡਈ, ਦੀਦੀ ਕਹਿੰਦੀ ਪਤਾ ਨੀ ਕਾਹਦੇ।
ਉੱਥੇ ਵੀ ਛੱਲਾਂ ਛੁੱਲਾਂ ਤੇ ਵੀ ਲੱਗੀਆਂ ਆ।
ਆਹੋ।
ਜਾਂ ਤੇ ਮੈਂ ਦੂਜੇ ਪੱਖੇ ਹੁੰਦੇ ਹੋਣੇ ਆ।
ਗਰਮੈਸ਼ ਵਾਲੇ?
ਉਹ ਅੰਦਰੋਂ ਕੱਢਣ ਵਾਲੇ।
ਹਾਂ, ਉਹ ਵੀ ਦੀਦੀ ਆਖਣ ਡਏ ਸੀ।
ਜਿੱਦਾਂ ਸਿਆਲ ਗਰਮੈਸ਼ ਵਾਲੇ ਗਰਮੀਆਂ ਚ ਗਰਮੀਆਂ
ਤੇ ਉਹ ਤੇ ਉਹ ਵੀ ਬਾਰੀਆਂ ਵੀ ਹੈਗੀਆਂ ਉਹਨੂੰ ਤੇ।
ਬਾਰੀਆਂ ਬੰਦ।
ਇਹ ਤਾਂ ਵੱਡੀ ਵੱਡੀਆਂ ਫੈਕਟਰੀਆਂ ਫੂਕਟਰੀਆਂ ਲੱਗੀਆਂ ਹੁੰਦੀਆਂ ਏਦਾਂ ਦੀਆਂ।
ਆਹੋ।
ਵੀ ਬਾਹਰ ਦਾ ਕੋਈ ਕਨੈਕਸ਼ਨ ਕਨੁਕਸ਼ਨ ਖਿੱਚਣਾ ਹੋਵੇ ਤਾਂ।
ਉਦਣ ਦਾ ਵੇਖਿਆ ਜਿੱਦਣ ਦਾ।
ਇੱਧਰੋਂ ਥੋੜੀ ਆਉਂਦਾ ਉਹ, ਉੱਧਰੋਂ ਦੀ ਆਉਂਦਾ ਸੰਗਤਪੁਰੇ ਰੋਡ।
ਅੱਛਾ, ਉੱਧਰੋਂ ਨੀ ਆਉਂਦਾ ਉਹ?
ਆਹੋ, ਉੱਧਰੋਂ।
ਇੱਧਰੋਂ ਦੀ ਨੀ ਆਉਂਦਾ?
ਇੰਨਾ ਵਲਣ ਦੀ ਉਹਨੂੰ ਕੀ ਲੋੜ ਆ?
ਅੱਛਾ।
ਯੁਵਰਾਜ ਨੂੰ ਲੈਣ ਆਉਂਦੇ ਜਦੋਂ, ਉਹ ਵੇਖ ਲਾ ਬੂਹੇ ਗਾੜੀ ਖਲੋ ਗਏ ਛੋਟੇ ਬੱਚੇ ਲੈਣ ਵਾਸਤੇ। Government school.
ਨਹੀਂ, ਉੱਧਰ ਨੂੰ ਥੋੜਾ ਆਉਂਦਾ ਵਾ ਜੇ ਯੁਵਰਾਜ ਨੂੰ ਲੈਣ।
ਉੱਧਰ ਆਉਂਦਾ ਵਾ।
ਇੱਧਰੋਂ ਦੀ ਆਉਂਦਾ ਵਾ।
ਇੱਧਰ ਆਉਂਦਾ ਮੈਨੂੰ ਲੱਗਦਾ, ਇੱਧਰ।
ਉੱਧਰੋਂ ਦੀ ਗੱਡੀਆਂ ਨਿਕਲਦੀਆਂ ਵਾ।
ਉੱਧਰੋਂ ਜ਼ਿਆਦਾ ਪੈਂਦਾ, ਇੱਧਰੋਂ ਘੱਟ।
ਗੱਡੀਆਂ ਨਿਕਲਦੀਆਂ।
ਹਾਂ।
ਇੱਧਰੋਂ ਬੱਚਿਆਂ ਨੇ ਆਉਣਾ, ਜਦੋਂ ਆਪ ਖੜਨਾ ਨਾ ਮਾਪਿਆਂ ਨੇ।
ਮੋਟਰਸਾਈਕਲ ਇੱਧਰੋਂ ਦੀ।
ਮੋਟਰਸਾਈਕਲ ਵਾਲੇ ਬੱਚੇ ਇੱਧਰ ਜਾਣੇ ਆ, ਜਿਹੜੇ ਵੈਨਾਂ ਚੜ੍ਹਦੇ, ਅੰਦਰੋਂ ਵੈਨਾਂ 'ਚ ਚੜ੍ਹਨੇ ਤੇ ਉਹ ਉੱਧਰੋਂ ਥਾਣੀ ਵੈਨਾਂ ਦਾ ਰਸ਼ ਹੁੰਦਾ।
ਪਰ ਉਹ ਤਾਂ ਨਹੀਂ, ਮੇਰੇ ਹਿਸਾਬ ਨਾਲ ਮੋਟਰਸਾਈਕਲ ਉੱਧਰੋਂ ਦੀ ਖੜਦੇ ਹੋਣੇ। ਇੱਧਰ ਤੇ ਤੁਰ ਕੇ ਜਾਣ ਵਾਲੇ ਬੱਚੇ ਹੋਣੇ ਆ।
ਮੈਂ ਕਿਹਾ ਉਹ ਕੋਟੀਆਂ ਕੋਟੀਆਂ ਬਣਾਉਂਦੇ ਈ ਆ ਉਹ।
ਕੌਣ?
ਆਹ ਜਿਹੜੇ ਘਰ ਵਾਲੇ, ਇਹਨਾਂ ਮਸ਼ੀਨਾਂ ਰੱਖੀਆਂ।
ਅਣਾਈ ਦੇ? ਅਣਾਈ ਦੇ?
ਆਹੋ, ਅਣਾਈ ਤੇ।
ਮਸ਼ੀਨ ਵਾਲੇ ਰੱਖੀਆਂ?
ਮਸ਼ੀਨਾਂ ਰੱਖੀਆਂ, ਦੀਦੀ ਆਖਣ ਡਈ ਮਸ਼ੀਨਾਂ ਰੱਖੀਆਂ ਵਾ।
ਕੋਟੀ ਬਣਾਉਣ ਵਾਲੀਆਂ? ਕਿਹੜੀਆਂ?
ਹੁੰਦੀਆਂ ਮਸ਼ੀਨਾਂ।
ਪਤਾ ਨਹੀਂ ਆਂਦੀ 2500।
ਉੱਨ ਵਾਲੀਆਂ ਹੁੰਦੀਆਂ ਮਸ਼ੀਨਾਂ।
ਹਾਂ, ਹੁੰਦੀਆਂ ਉੱਨ ਵਾਲੀਆਂ।
ਤੇ ਇੱਕ ਤਾਂ ਸਿਲਾਈ ਨਾਲ ਉਣੀ ਦੀਆਂ ਨਾ।
ਨਹੀਂ, ਉਹ ਘਰ ਵੀ ਮਸ਼ੀਨ ਲੈ ਆਈ ਦੀ ਉੱਨ ਵਾਲੀ।
ਆਹੋ, ਘਰ ਕੋਟੀਆਂ ਕੂਟੀਆਂ ਬਣਾਉਂਦੇ।
ਮਸ਼ੀਨ ਏਡੀ ਕੁ। ਤੇ ਐਡਾ ਕੁ ਉਹਦਾ ਹੱਥਾ ਜਿਹਾ ਹੁੰਦਾ।
ਫਿਰ ਤਾਂ ਉਹ ਤਰੀਕਾ ਹੋਣਾ ਚਾਹੀਦਾ।
ਭੂਆ ਜਿਹਾ ਹੁੰਦਾ।
ਤਰੀਕਾ ਹੋਣਾ।
ਭੂਏ ਦੇ ਧਾਗਾ ਪਾਈ ਦਾ। ਇੰਜ ਕਰਕੇ ਪਹਿਲਾਂ ਧਾਗਾ ਉੱਤੇ ਪਾ ਕੇ ਨਾ, ਮੁੜ ਕੇ ਫਿਰ ਦੂਜੇ ਦਾ ਵਲ ਪਾ ਪਾ ਕੇ ਪਾਈ ਜਾਣੇ। ਫਿਰ ਉਹ ਮਸ਼ੀਨ ਤੇ ਇੰਜ ਕਰਕੇ, ਇੰਜ ਕਰਕੇ।
ਜਾਚ
ਥੋੜ੍ਹੀ ਜਿਹੀ ਮੈਨੂੰ ਜਾਚ, ਥੋੜ੍ਹਾ ਜਿਹਾ ਮੈਂ ਲਾਇਆ ਸੀ।
ਜਿੱਦਾਂ ਉਹ ਹੈਗੀ ਕਰਮ ਉਹ ਵੀ ਕਢਾਈ ਕਰਦੀ ਨਾ, ਉਹ ਸੌਖੀ ਆਂਦੀ ਵੀ ਜਿੱਦਾਂ ਇੱਕ ਪਾਸੇ ਉਹ ਪਿੰਨ ਰਾਈਟ ਨਹੀਂ ਹੁੰਦੀ ਜਿਹੜੀ ਪਿੰਨ ਲਾ ਦਈ ਦੀ ਆ, ਹਾਂ।
ਥੋੜ੍ਹਾ ਜਿਹਾ ਮੈਂ ਲਾਇਆ
ਤੇ ਇੱਕ ਪਾਸੇ ਫੋਟੋ ਆਈ ਜਾਂਦੀ ਆ, ਤੇ ਉਹ ਆਂਦੀ ਵੀ ਉਹ ਕਲਿੱਕ ਕਰ ਲੈਣਾ ਵੀ ਇਹਦੇ ਨਾਲ ਦਾ ਆਪਾਂ ਬਣਾਉਣਾ ਵਾ, ਕਢਾਈ ਕੱਢਣੀ ਆਂਦੀ। ਫਿਰ ਕੱਪੜਾ ਆਂਦੀ ਜਦੋਂ ਉਹ ਬਟਨ ਦੱਬ ਦਈ ਦਾ ਤੇ ਕੱਪੜੇ ਤੇ ਉਹ ਆਟੋਮੈਟਿਕ ਉਹੋ ਹੀ ਆਪਣੇ ਆਪ ਹੀ ਬਣਦਾ ਜਾਂਦਾ ਵਾ। ਆਂਦੀ ਸੌਖਾ ਵਾ ਤਰੀਕਾ।
ਫੁੱਲ ਵੇਖ ਕਿੱਡੇ ਸੋਹਣੇ ਖੱਟੇ।
ਆਪਣੇ ਆਪ ਕਢਾਈ ਕੱਢਦੇ।
ਇਹੋ ਜਿਹੀ ਬੰਦਾ ਲੈ ਆਵੇ।
ਆਹੋ। ਤੇ ਮੈਨੂੰ ਆਂਦੀ ਸੀ ਵੀ ਸਿੱਖ ਲਈ ਜਾ ਸਿੱਖਣੀ, ਤੇ ਉਹ ਅਜੇ ਕਹਿੰਦੀ ਟਾਈਮ ਨਹੀਂ ਹੈਗਾ।
ਉਹ ਤਾਂ ਸਿੱਖ ਲਈ, ਇਹੋ ਜਿਹੀ ਬੰਦਾ ਲਿਆ ਛੱਡੇ। ਤੇ ਨਾਲੇ ਆਪਣਾ ਬੰਦਾ ਤੁਰਿਆ ਰਹਿੰਦਾ ਵਾ ਕੰਮ।
ਹੋਰ।
ਹਨਾ? ਦੁਕਾਨ ਵਾਲਿਆਂ ਨਾਲ, ਦੁਕਾਨ ਵਾਲਿਆਂ ਨਾਲ ਬੰਦਾ ਗੱਲ ਕਰ ਲੇ, ਫੋਨ ਨਾਲ ਲੈ ਜਾਇਆ ਕਰੇ।
ਉੱਨ ਵਾਲੇ ਉਹ ਥੋੜੀ, ਜੇ ਕਢਾਈ ਕੱਢਣੀ ਫਿਰ ਸੂਟ ਚਾਹੀਦੇ ਆ।
ਉਹ ਸੂਟ ਲੈਣੇ ਕਢਾਈ ਦੇ।
ਆਹੋ। ਤੇ ਇਹ ਉੱਨ ਚਾਹੀਦੀ ਹੋਣੀ ਜਿਹੜੀ ਕੋਟੀਆਂ ਵਾਸਤੇ ਉੱਨ, ਤੇ ਉਹਦੇ ਲਈ ਪਲੇਨ ਸੂਟ।
ਪੁੰਨੇ ਜੇ ਕਰਦਾ ਰਹਿੰਦਾ ਨਾ ਬੈਠਾ, ਤੇ ਮੈਂ ਕਿਹਾ, "ਦੀਦੀ ਕਦੀ ਖੱਟੇ ਪਏ ਪਿੰਨੇ ਫੜੇ ਹੁੰਦੇ ਆ, ਕਦੀ ਇਹਨੇ ਲਾਲ ਫੜੇ, ਕਦੀ ਕੋਈ ਫੜੇ।" ਦੀਦੀ ਕਹਿੰਦੀ, ਮੈਂ ਕਿਹਾ, "ਇਹ ਕੋਈ ਉੱਨ ਉੱਨ ਦਾ ਕੰਮ ਕਰਦੇ ਆ?" ਦੀਦੀ ਕਹਿੰਦੀ, "ਨਹੀਂ, ਕੋਟੀਆਂ ਬਣਾਉਂਦੇ ਆ।"
ਸ਼ਹਿਰਾਂ 'ਚ ਕੰਮ ਤੇ ਬਹੁਤ ਬੰਦੇ ਨੂੰ ਕਰਨ ਵਾਲਾ ਹੋਣਾ ਚਾਹੀਦਾ।
ਕਰਨ ਵਾਲਾ ਭੁੱਖਾ ਨਹੀਂ ਮਰਦਾ ਬੰਦਾ ਸ਼ਹਿਰ।
ਹਾਂ। ਤੇ ਪਿੰਡਾਂ 'ਚ ਤੇ ਕੰਮ ਕੋਈ ਨਹੀਂ, ਰੋਟੀ ਖਾ ਲਈ ਤੇ ਪੈ ਗਏ, ਪਰ ਕਰਦਾ।
ਜਾਣ ਕੇ ਕਰੇਗੀ।
ਇੱਕ ਮਹੀਨੇ ਨਾਲ
ਇਹਦੀ ਵਾਗ ਵੀ ਨਹੀਂ ਨਿਕਲਦੀ ਛੇਤੀ।
ਹਾਂ, ਇੱਕ ਮਹੀਨੇ 'ਚ ਨਹੀਂ ਨਾ, 6 ਮਹੀਨੇ, 7 ਮਹੀਨੇ।
ਕੋਈ 6 ਮਹੀਨੇ ਲਾਵੇ, ਕਿਸੇ ਦਾ ਬੰਦਾ ਜਾਵੇ ਆਵੇ, ਕੋਈ ਪਤਾ ਲੱਗੇ ਕੀ ਕਰਨਾ, ਕੀ ਕਢਾਈ ਕਰੀਦੀ ਕੀ।
ਥੋੜ੍ਹਾ ਥੋੜ੍ਹਾ ਇਤਨਾ ਹੀ ਪਤਾ
ਇੱਕ ਮਹੀਨੇ 'ਚ ਰੌਲਾ ਪਾ ਤਾ।
ਇੱਕ ਮਹੀਨੇ ਵਾਸਤੇ ਤੇ ਲੋਕੀ ਕਮਰਾ ਨਹੀਂ ਕਿਰਾਏ ਤੇ।
ਚਲੋ ਚੱਲੀਏ। ਹਾਏ, ਭੁੰਡੀ ਲੜ ਚ ਲੱਗੀ।
ਵਾਸਤੇ ਕੋਈ ਕਿਰਾਏ ਤੇ ਕਮਰਾ ਨਹੀਂ ਦਿੰਦਾ।
ਆਹ ਜਿਹੜੀਆਂ ਜਰਾਬਾਂ ਨੇ ਇਹਦੇ ਵਿੱਚ ਉਹਨਾਂ
ਮੇਰਾ ਫੋਨ ਨਾ ਡਿੱਗ ਪਏ ਪਾ ਕਿਤੇ।
ਕਈ ਵਾਰ ਹੁੰਦਾ ਨਾ, ਆਪਣੇ ਆਪ ਨੂੰ ਐਂ ਲੱਗਣ ਡਿਆ ਜਿੱਦਾਂ ਡਿੱਗ ਚੱਲਿਆ ਹੁੰਦਾ।
ਹਾਂ।
ਅੱਜ ਫੰਕਸ਼ਨ ਸੀ ਵਾਲਾ ਸਕੂਲ।
ਜਿਹੜੇ ਘਰ ਨਾਲ ਆ, ਉਹਨਾਂ ਨੂੰ ਤਾਂ ਕਿੰਨਾ ਸੁੱਖ ਹੁੰਦਾ ਹੋਵੇਗਾ।
ਹਾਂ, ਦੀਦੀ ਦਾ ਬੇਟਾ ਵੀ ਇੱਥੇ ਜਾਂਦਾ।
ਘਰ ਦੇ ਨਾਲ।
ਮੇਰੇ ਨਾਲ ਦਾ ਸੂਟ।
ਕਈ ਹੁੰਦੇ ਸਗੋਂ ਦੂਰ ਪਾਉਂਦੇ, ਜਿਨ੍ਹਾਂ ਦੇ ਘਰ ਦੇ ਨਾਲ ਸਕੂਲ ਹੁੰਦੇ, ਉਹਨਾਂ ਨੇ ਪੜ੍ਹਨੇ ਦੂਰ ਪਏ ਹੁੰਦੇ।
ਪਰ ਇਹ ਲਾਗੇ ਲਾਗੇ ਪਾਉਂਦੇ। ਪਾਏ ਸਾਰੇ।
ਆਵੇ ਕਿੰਨੇ ਫੰਕਸ਼ਨ ਸੀ, ਕੁੜੀਆਂ ਨੇ ਨਾ ਸੂਟ ਪਾਏ ਕਿੰਨੇ ਸੋਹਣੇ, ਟਿੱਕੇ ਲਾਏ। ਪੈਰ ਫਿਰ ਸੌਂ ਗਿਆ ਉਹਦਾ, ਡਈ ਲੰਗਾ ਕੇ ਤੁਰਨ।
ਚੁੰਨੀ ਲਾਇਆ ਗੋਟਾ ਜਿਹਾ ਤੇ ਇੱਕ।
ਹਾਂ, ਘਰ ਕਿੰਨਾ ਸੋਹਣਾ ਈ ਇਹਨਾਂ ਦੇ, ਬੱਚੇ ਇੱਥੇ ਜਾਂਦੇ ਹੋਣੇ ਨਾ।
ਹਾਂ, ਉਹਨਾਂ ਦਾ ਬੇਟਾ ਪਹਿਲਾਂ ਉੱਥੇ ਜਾਂਦਾ ਦੀਦੀ, ਹੁਣ ਇੱਥੇ ਪਾ ਤਾ ਉਹਨਾਂ ਨੇ, ਆਹ ਉਹ ਵੀ ਵਾਲਾ। ਇਹ ਵੜ ਗਏ ਇਹਨਾਂ ਦੇ।
ਵੜ ਗਿਆ ਹੁੰਦਾ।
ਜੁਗਰਾਜ ਨਹੀਂ ਦਿਖਦਾ ਹਨਾ।
ਹੂੰ।
ਮੁੰਡਾ ਅੱਜ ਵੀ ਨਹੀਂ ਆਇਆ।
ਹੂੰ। ਗੋਲੀ ਇੱਧਰ ਨੂੰ ਜਾਂਦੇ ਆ।
ਹੂੰ।
ਸਭ ਮੋਟਰਸਾਈਕਲ ਵਾਲੇ ਹੀ ਆ।
ਨੀਲੇ ਸੂਟ ਦੇ ਉੱਤੇ ਵੀ ਖੱਟੀ ਚੁੰਨੀ ਜ਼ਿਆਦਾ ਸੋਹਣੀ ਲੱਗਦੀ ਹਨਾ।
ਹੂੰ, ਉਹਨੇ ਖੱਟੀ ਲੈਸ ਤੇ ਲਾਈ, ਯੈਲੋ ਕਲਰ ਲੈਸ, ਯੈਲੋ ਦੁਪੱਟਾ। ਕਿੰਨੇ ਫੰਕਸ਼ਨ ਤੇ ਕਿੰਨੀਆਂ ਲਿਪਸਟਿਕਾਂ ਲਾਈਆਂ ਗਾੜੀਆਂ ਗਾੜੀਆਂ ਵਿੱਚ।
ਬਹੁਤ ਕਿੰਨੀ ਸੋਹਣੀ ਲੱਗਣ ਡਈ ਹਨਾ।
ਹੂੰ, ਡਰੈਸ ਬੜੀ ਸੋਹਣੀ।
ਖਿੱਚੀ ਉਹ ਹਾਰਡਵੇਅਰ ਜਿਹੜਾ ਬਣਾਇਆ।
ਇਹ ਦਿਨ ਦਰਵਾਜ਼ੇ। ਅੱਜ ਤੁਹਾਨੂੰ ਦਿਖਾਇਆ ਜੀ ਰਮਨ ਦਾ ਘਰ, ਜਿਹੜਾ ਸ਼ਹਿਰ ਵਿੱਚ ਉਹਨਾਂ ਨੇ ਲਿਆ ਤੇ ਕੁਛ ਟਾਈਮ ਹੀ ਵੈਸੇ ਆਏ ਉਹ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਤੇ ਮਹੀਨਾ ਕੁ ਰਹਿਣਾ। ਤੇ ਤੁਸੀਂ ਉਹ ਵੇਖਿਆ, ਤੁਹਾਨੂੰ ਲਾਗੇ ਕੌਨਵੈਂਟ ਸਕੂਲ ਆ, ਉਹ ਵਿਖਾਇਆ ਤੇ ਲਾਗੇ ਮਾਹੌਲ ਚਾਲ ਤੇ ਬੜਾ ਵਧੀਆ ਵੈਸੇ। ਤੇ ਹੁਣ ਅਸੀਂ ਆ ਚੁੱਕੇ ਘਰ, ਬੱਚਾ ਪਾਰਟੀ ਘਰ ਆ ਗਿਆ, ਤਾਂ ਪਹੁੰਚਣਾ ਪਿਆ ਪਹਿਲਾਂ। ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਬਾਏ ਬਾਏ, ਮਿਲਦੇ ਹਾਂ ਨੈਕਸਟ ਵਲੌਗ ਵਿੱਚ।